ਹੜ੍ਹ ਪ੍ਰਭਾਵਿਤਾਂ ਨੂੰ ਮੁਆਵਜ਼ਾ ਦੇਣ ਦਾ ਜਿਹੜਾ ਅੱਜ ਤੀਸਰਾ ਦਿਨ ਹੈ। ਜੇ ਗੱਲ ਕਰੀਏ ਤਾਂ ਪਹਿਲੇ ਦਿਨ ਸੀਐਮ ਮਾਨ ਜਿਹੜੇ ਸੀ Ajnala ਦੇ ਵਿੱਚ ਪਹੁੰਚੇ ਸੀ ਔਰ ਜਿੰਨੇ ਵੀ ਹੜ੍ਹ ਪ੍ਰਭਾਵਿਤ ਸੀ ਉਹਨਾਂ ਨੂੰ ਚੈੱਕ ਵੰਡੇ ਗਏ ਸੀਗੇ ਔਰ ਉਸੇ ਟਾਈਮ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾਏ ਗਏ ਸੀਗੇ। ਔਰ ਅੱਜ ਜੇਕਰ ਗੱਲ ਕਰੀਏ ਤਾਂ ਸਾਬਕਾ ਜਿਹੜੇ ਕੈਬਨਿਟ ਮੰਤਰੀ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਐਸਡੀਐਮ ਦਫ਼ਤਰ ਵਿਖੇ ਜਿਹੜੇ ਚੈੱਕ ਜਿਹੜੇ ਵੰਡ ਰਹੇ ਨੇ, ਲੋਕਾਂ ਨੂੰ ਦੇ ਰਹੇ ਨੇ, ਤਾਂ ਕਿ ਜਿਹੜਾ ਉਹ ਆਪਣਾ ਮੁੜ ਵਸੇਵਾ ਜਿਹੜਾ ਹੈ ਉਸ ਨੂੰ ਸ਼ੁਰੂ ਕਰ ਸਕਣ। ਕਿਉਂਕਿ ਜਿਹੜੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ, ਸਿਆਸੀ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਸ਼ਾਇਦ ਉਸ ਦਿਨ ਹੀ ਜਿਸ ਨੂੰ ਮਿਲਿਆ, ਉਸ ਤੋਂ ਬਾਅਦ ਕਿਸੇ ਨੂੰ ਵੀ ਕੋਈ ਚੈੱਕ ਨਹੀਂ ਮਿਲਿਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਾਂਟ ਜਿਹੜੀ ਸਰਕਾਰ ਵੱਲੋਂ ਜਿਹੜਾ ਜਾਂ ਕਿਸੇ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਜਾਰੀ ਕੀਤਾ ਗਿਆ। ਪਰ ਜਿਹੜਾ ਅੱਜ ਦੇਖ ਸਕਦੇ ਹੋ ਤੁਸੀਂ ਕਿ ਤੀਸਰਾ ਦਿਨ ਆ ਔਰ ਜਿਹੜਾ ਮੁਆਵਜ਼ੇ ਜਿਹੜੇ ਦਿੱਤੇ ਜਾ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ। ਸਰ, ਅੱਜ ਤੀਸਰਾ ਦਿਨ ਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਵੇਖੋ ਰੋਜ਼ ਦੇ ਰੋਜ਼ ਚੈੱਕ ਦੇ ਰਹੇ, ਜੋ ਜੋ ਤਿਆਰ ਹੋਈ ਜਾਂਦੇ ਆ ਤਿਉਂ ਤਿਉਂ ਅਸੀਂ ਚੈੱਕ ਵੰਡੀ ਜਾਂਦੇ, ਭਾਵੇਂ 10 ਹੁੰਦੇ ਆ, 20 ਹੁੰਦੇ ਆ, 30 ਹੁੰਦੇ ਆ। ਇਹ ਬੜਾ ਲੰਬਾ ਕੰਮ ਆ ਕਿਉਂਕਿ 110 ਪਿੰਡ ਸੀਗੇ। ਅਸੀਂ ਹਰ ਹੜ੍ਹ ਪੀੜਤ ਨੂੰ, ਚਾਹੇ ਕਿਸੇ ਦਾ ਡੰਗਰਾਂ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਮਤਲਬ ਫਸਲ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਕੋਈ ਮਤਲਬ ਮਕਾਨ ਦਾ ਨੁਕਸਾਨ ਹੋਇਆ, ਹਰ ਇੱਕ ਨੂੰ ਜਿਹੜਾ ਮੁਆਵਜ਼ਾ ਦਿੱਤਾ ਜੀ।
ਸਰ, ਜੇ ਗੱਲ ਕਰਦੇ ਆ ਤਾਂ ਚਰਚਾ ਇਹ ਚੱਲ ਰਹੀ ਸੀ, ਕੁਝ ਲੋਕ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਰਹੇ ਸੀਗੇ ਕਿ ਆਪਣੀ ਪਾਰਟੀ ਦੇ ਲੋਕਾਂ ਨੂੰ ਸਿਰਫ ਚੈੱਕ ਦਿੱਤੇ ਜਾ ਰਹੇ ਆ ਜਾਂ ਜਿਹੜਾ ਹੋਰ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਕੂੜ ਪ੍ਰਚਾਰ ਆ ਕਿ 110 ਪਿੰਡ ਆ, ਉਹਨਾਂ ਪਿੰਡਾਂ 'ਚ ਆਪਣੀ ਪਾਰਟੀ ਆ, ਉਹ ਸਾਰਿਆਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ ਸੀ। ਹਰ ਬੰਦੇ ਦੇ ਇਹਨਾਂ ਚੋਂ ਮੈਨੂੰ ਪਤਾ ਨਹੀਂ ਕਿਹੜਾ ਸਾਡੀ ਪਾਰਟੀ ਦਾ ਕਿਹੜਾ ਨਹੀਂਗਾ। ਅਸੀਂ ਤਾਂ ਜੋ ਜੋ ਤਿਆਰ ਹੋਈ ਜਾਂਦੇ ਚੈੱਕ, ਤਿਉਂ ਤਿਉਂ ਅਸੀਂ ਸੱਦੀ ਜਾਂਦੇ, ਦੇਈ ਜਾਂਦੇ। ਯਾਰ, ਕੂੜ ਪ੍ਰਚਾਰ ਕਰਨ ਵਾਲੇ ਦਾ ਕੰਮ ਸਿਰਫ ਕੂੜ ਹੀ ਕਰਨਾ ਹੈ, ਇਹਦੇ ਬਾਅਦ ਕੁਝ ਨਹੀਂ ਹੈ। ਉਹ ਹੋਰ ਨਹੀਂ ਕੁਝ ਵੀ ਕਰ ਸਕਦੇ, ਉਹ ਕੂੜ ਹੀ ਬੋਲ ਸਕਦੇ ਆ, ਕੰਮ ਨਹੀਂ ਕਰ ਸਕਦੇ। ਸਾਡਾ ਤੀਜਾ ਦਿਨ ਹੈ ਔਰ ਮੁੱਖ ਮੰਤਰੀ ਸਾਹਿਬ ਨੇ ਆਪਣਾ ਵਾਅਦਾ ਪੂਰਾ ਕੀਤਾ, 13 ਤੋਂ ਸ਼ੁਰੂ ਕੀਤਾ, ਰੋਜ਼ ਦੀ ਰੋਜ਼ ਜਿਹੜੇ ਚੈੱਕ ਅਸੀਂ ਦਿਆ ਕਰਨੇ।
ਕੁਝ ਲੋਕ ਅਜਿਹੇ ਨੇ ਜਿਨ੍ਹਾਂ ਦੇ ਨਾਂ ਤੇ ਜ਼ਮੀਨ ਨਹੀਂ ਹੈਗੀ ਜਾਂ ਫਿਰ ਉਹ ਠੇਕੇ ਦੇ ਉੱਤੇ ਜਿਹੜੇ ਜ਼ਮੀਨ ਨੂੰ ਜਿਹੜਾ ਵਾਹ ਰਹੇ ਨੇ ਜਾਂ ਕੋਈ ਹੋਰ ਜਿਹੜੇ ਪੇਪਰਾਂ ਦੇ ਵਿੱਚ ਮੁਸ਼ਕਲ ਆ, ਕਾਸ਼ਤ ਉਹਨਾਂ ਕੀਤੀ ਆ।
ਸਰ, ਮੌਜੂਦਾ ਜਿਹੜਾ ਕਾਸ਼ਤਕਾਰ ਆ, ਫਿਰ ਸੁਣੋ ਦੁਬਾਰਾ ਦੁਬਾਰਾ, ਜਿਹੜਾ ਵੀ ਬੰਦਾ ਮੌਜੂਦਾ ਕਾਸ਼ਤਕਾਰ ਆ, ਜਿਹਨੇ ਫਸਲ ਬੀਜੀ ਆ, ਉਸ ਬੰਦੇ ਨੂੰ ਠੇਕਾ ਮਿਲੂਗਾ, ਦੂਜੇ ਬੰਦੇ ਨੂੰ ਉਸ ਬੰਦੇ ਨੂੰ ਮੁਆਵਜ਼ਾ ਦਿਆਂਗੇ।
ਬਿਲਕੁਲ ਜੀ, ਇਹ ਸੀ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਮੌਜੂਦਾ ਜਿਹੜਾ ਕਾਸ਼ਤਕਾਰ ਹੈ ਉਸ ਨੂੰ ਠੇਕਾ ਮਿਲੇਗਾ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ। ਹੜ੍ਹ ਪ੍ਰਭਾਵਿਤਾਂ ਨੂੰ ਮੁਆਵਜ਼ਾ ਦੇਣ ਦਾ ਜਿਹੜਾ ਅੱਜ ਤੀਸਰਾ ਦਿਨ ਹੈ। ਜੇ ਗੱਲ ਕਰੀਏ ਤਾਂ ਪਹਿਲੇ ਦਿਨ ਸੀਐਮ ਮਾਨ ਜਿਹੜੇ ਸੀ Ajnala ਦੇ ਵਿੱਚ ਪਹੁੰਚੇ ਸੀ ਔਰ ਜਿੰਨੇ ਵੀ ਹੜ੍ਹ ਪ੍ਰਭਾਵਿਤ ਸੀ ਉਹਨਾਂ ਨੂੰ ਚੈੱਕ ਵੰਡੇ ਗਏ ਸੀਗੇ ਔਰ ਉਸੇ ਟਾਈਮ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾਏ ਗਏ ਸੀਗੇ। ਔਰ ਅੱਜ ਜੇਕਰ ਗੱਲ ਕਰੀਏ ਤਾਂ ਸਾਬਕਾ ਜਿਹੜੇ ਕੈਬਨਿਟ ਮੰਤਰੀ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਐਸਡੀਐਮ ਦਫ਼ਤਰ ਵਿਖੇ ਜਿਹੜੇ ਚੈੱਕ ਜਿਹੜੇ ਵੰਡ ਰਹੇ ਨੇ, ਲੋਕਾਂ ਨੂੰ ਦੇ ਰਹੇ ਨੇ, ਤਾਂ ਕਿ ਜਿਹੜਾ ਉਹ ਆਪਣਾ ਮੁੜ ਵਸੇਵਾ ਜਿਹੜਾ ਹੈ ਉਸ ਨੂੰ ਸ਼ੁਰੂ ਕਰ ਸਕਣ। ਕਿਉਂਕਿ ਜਿਹੜੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ, ਸਿਆਸੀ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਸ਼ਾਇਦ ਉਸ ਦਿਨ ਹੀ ਜਿਸ ਨੂੰ ਮਿਲਿਆ, ਉਸ ਤੋਂ ਬਾਅਦ ਕਿਸੇ ਨੂੰ ਵੀ ਕੋਈ ਚੈੱਕ ਨਹੀਂ ਮਿਲਿਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਾਂਟ ਜਿਹੜੀ ਸਰਕਾਰ ਵੱਲੋਂ ਜਿਹੜਾ ਜਾਂ ਕਿਸੇ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਜਾਰੀ ਕੀਤਾ ਗਿਆ। ਪਰ ਜਿਹੜਾ ਅੱਜ ਦੇਖ ਸਕਦੇ ਹੋ ਤੁਸੀਂ ਕਿ ਤੀਸਰਾ ਦਿਨ ਆ ਔਰ ਜਿਹੜਾ ਮੁਆਵਜ਼ੇ ਜਿਹੜੇ ਦਿੱਤੇ ਜਾ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਵਿਧਾਇਕ ਕੁਲਦੀਪ ਸਿੰਘ Dhaliwal ਹੈ। ਸਰ, ਅੱਜ ਤੀਸਰਾ ਦਿਨ ਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਵੇਖੋ ਰੋਜ਼ ਦੇ ਰੋਜ਼ ਚੈੱਕ ਦੇ ਰਹੇ, ਜੋ ਜੋ ਤਿਆਰ ਹੋ ਜਾਂਦੇ ਆ ਤੇ ਉਹ ਤੋਂ ਅਸੀਂ ਚੈੱਕ ਵੰਡੀ ਜਾਂਦੇ, ਭਾਵੇਂ 10 ਹੁੰਦੇ ਆ, 20 ਹੁੰਦੇ ਆ, 30 ਹੁੰਦੇ ਆ। ਇਹ ਬੜਾ ਲੰਬਾ ਕੰਮ ਆ ਕਿਉਂਕਿ 110 ਪਿੰਡ ਸੀਗੇ। ਅਸੀਂ ਹਰ ਹੜ੍ਹ ਪੀੜਤ ਨੂੰ, ਚਾਹੇ ਕਿਸੇ ਦਾ ਡੰਗਰਾਂ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਮਤਲਬ ਫਸਲ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਕੋਈ ਮਤਲਬ ਮਕਾਨ ਦਾ ਨੁਕਸਾਨ ਹੋਇਆ, ਹਰ ਇੱਕ ਨੂੰ ਜਿਹੜਾ ਮੁਆਵਜ਼ਾ ਦਿੱਤਾ ਜੀ।
ਸਰ, ਜੇ ਗੱਲ ਕਰਦੇ ਆ ਤਾਂ ਚਰਚਾ ਇਹ ਚੱਲ ਰਹੀ ਸੀ, ਕੁਝ ਲੋਕ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਰਹੇ ਸੀਗੇ ਕਿ ਆਪਣੀ ਪਾਰਟੀ ਦੇ ਲੋਕਾਂ ਨੂੰ ਸਿਰਫ ਚੈੱਕ ਦਿੱਤੇ ਜਾ ਰਹੇ ਆ ਜਾਂ ਜਿਹੜਾ ਹੋਰ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਕੂੜ ਪ੍ਰਚਾਰ ਹੈ ਕਿ 110 ਪਿੰਡ ਆ, ਉਹਨਾਂ ਪਿੰਡਾਂ 'ਚ ਆਪਣੀ ਪਾਰਟੀ ਆ, ਉਹ ਸਾਰਿਆਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ ਸੀ। ਹਰ ਬੰਦੇ ਦੇ ਇਹਨਾਂ 'ਚੋਂ ਮੈਨੂੰ ਪਤਾ ਨਹੀਂ ਕਿਹੜਾ ਸਾਡੀ ਪਾਰਟੀ ਦਾ ਕਿਹੜਾ ਨਹੀਂਗਾ। ਅਸੀਂ ਤਾਂ ਜੋ ਜੋ ਤਿਆਰ ਹੋਈ ਜਾਂਦੇ ਚੈੱਕ ਤਿਉਂ ਤਿਉਂ ਅਸੀਂ ਸੱਦੀ ਜਾਂਦੇ, ਦੇਈ ਜਾਂਦੇ। ਯਾਰ, ਕੂੜ ਪ੍ਰਚਾਰ ਕਰਨ ਵਾਲੇ ਦਾ ਕੰਮ ਸਿਰਫ ਕੂੜ ਹੀ ਕਰਨਾ ਹੈ, ਇਹਦੇ ਬਾਅਦ ਕੁਝ ਨਹੀਂ ਹੈ। ਉਹ ਹੋਰ ਨਹੀਂ ਕੁਝ ਵੀ ਕਰ ਸਕਦੇ, ਉਹ ਕੂੜ ਹੀ ਬੋਲ ਸਕਦੇ ਆ, ਕੰਮ ਨਹੀਂ ਕਰ ਸਕਦੇ। ਸਾਡਾ ਤੀਜਾ ਦਿਨ ਹੈ ਔਰ ਮੁੱਖ ਮੰਤਰੀ ਸਾਹਿਬ ਨੇ ਆਪਣਾ ਵਾਅਦਾ ਪੂਰਾ ਕੀਤਾ, 13 ਤੋਂ ਸ਼ੁਰੂ ਕੀਤਾ, ਰੋਜ਼ ਦੀ ਰੋਜ਼ ਜਿਹੜੇ ਚੈੱਕ ਅਸੀਂ ਦਿਆ ਕਰਨੇ।
ਕੁਝ ਲੋਕ ਅਜਿਹੇ ਨੇ ਜਿਨ੍ਹਾਂ ਦੇ ਨਾਂ ਤੇ ਜ਼ਮੀਨ ਨਹੀਂ ਹੈਗੀ ਜਾਂ ਫਿਰ ਉਹ ਠੇਕੇ ਦੇ ਉੱਤੇ ਜਿਹੜੇ ਜ਼ਮੀਨ ਨੂੰ ਜਿਹੜਾ ਵਾਹ ਰਹੇ ਨੇ ਜਾਂ ਕੋਈ ਹੋਰ ਜਿਹੜੇ ਪੇਪਰਾਂ ਦੇ ਵਿੱਚ ਮੁਸ਼ਕਲ ਆ, ਕਾਸ਼ਤ ਉਹਨਾਂ ਕੀਤੀ ਆ।
ਸਰ, ਮੌਜੂਦਾ ਜਿਹੜਾ ਕਾਸ਼ਤਕਾਰ ਆ, ਫਿਰ ਸੁਣੋ ਦੁਬਾਰਾ ਦੁਬਾਰਾ, ਜਿਹੜਾ ਵੀ ਬੰਦਾ ਮੌਜੂਦਾ ਕਾਸ਼ਤਕਾਰ ਆ, ਜਿੰਨੇ ਫਸਲ ਬੀਜੀ ਆ, ਉਸ ਬੰਦੇ ਨੂੰ ਠੇਕਾ ਮਿਲੂਗਾ, ਦੂਜੇ ਬੰਦੇ ਨੂੰ ਉਸ ਬੰਦੇ ਨੂੰ ਮੁਆਵਜ਼ਾ ਦਿਆਂਗੇ।
ਬਿਲਕੁਲ ਜੀ, ਇਹ ਸੀ ਕੁਲਦੀਪ ਸਿੰਘ Dhaliwal ਜਿਨ੍ਹਾਂ ਨੇ ਕਿਹਾ ਕਿ ਜਿਹੜਾ ਮੌਜੂਦਾ ਜਿਹੜਾ ਕਾਸ਼ਤਕਾਰ ਹੈ ਉਸ ਨੂੰ ਠੇਕਾ ਮਿਲੇਗਾ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ। ਹੜ੍ਹ ਪ੍ਰਭਾਵਿਤਾਂ ਨੂੰ ਮੁਆਵਜ਼ਾ ਦੇਣ ਦਾ ਜਿਹੜਾ ਤੀਸਰਾ ਦਿਨ ਹੈ। ਜੇ ਗੱਲ ਕਰੀਏ ਤਾਂ ਪਹਿਲੇ ਦਿਨ ਸੀਐਮ ਮਾਨ ਜਿਹੜੇ ਸੀ Ajnala ਦੇ ਵਿੱਚ ਪਹੁੰਚੇ ਸੀ ਔਰ ਜਿੰਨੇ ਵੀ ਹੜ੍ਹ ਪ੍ਰਭਾਵਿਤ ਸੀ ਉਹਨਾਂ ਨੂੰ ਚੈੱਕ ਵੰਡੇ ਗਏ ਸੀਗੇ ਔਰ ਉਸੇ ਟਾਈਮ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾਏ ਗਏ ਸੀਗੇ। ਔਰ ਅੱਜ ਜੇਕਰ ਗੱਲ ਕਰੀਏ ਤਾਂ ਸਾਬਕਾ ਜਿਹੜੇ ਕੈਬਨਿਟ ਮੰਤਰੀ ਤੇ ਵਿਧਾਇਕ ਕੁਲਦੀਪ ਸਿੰਘ Dhaliwal ਜਿਹੜੇ ਨੇ ਉਹ ਐਸਡੀਐਮ ਦਫ਼ਤਰ ਵਿਖੇ ਜਿਹੜੇ ਚੈੱਕ ਜਿਹੜੇ ਵੰਡ ਰਹੇ ਨੇ, ਲੋਕਾਂ ਨੂੰ ਦੇ ਰਹੇ ਨੇ, ਤਾਂ ਕਿ ਜਿਹੜਾ ਉਹ ਆਪਣਾ ਮੁੜ ਵਸੇਵਾ ਜਿਹੜਾ ਹੈ ਉਸ ਨੂੰ ਸ਼ੁਰੂ ਕਰ ਸਕਣ। ਕਿਉਂਕਿ ਜਿਹੜੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ, ਸਿਆਸੀ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਸ਼ਾਇਦ ਉਸ ਦਿਨ ਹੀ ਜਿਸ ਨੂੰ ਮਿਲਿਆ, ਉਸ ਤੋਂ ਬਾਅਦ ਕਿਸੇ ਨੂੰ ਵੀ ਕੋਈ ਚੈੱਕ ਨਹੀਂ ਮਿਲਿਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਾਂਟ ਜਿਹੜੀ ਸਰਕਾਰ ਵੱਲੋਂ ਜਿਹੜਾ ਜਾਂ ਕਿਸੇ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਜਾਰੀ ਕੀਤਾ ਗਿਆ। ਪਰ ਜਿਹੜਾ ਅੱਜ ਦੇਖ ਸਕਦੇ ਹੋ ਤੁਸੀਂ ਕਿ ਤੀਸਰਾ ਦਿਨ ਆ ਔਰ ਜਿਹੜਾ ਮੁਆਵਜ਼ੇ ਜਿਹੜੇ ਦਿੱਤੇ ਜਾ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਵਿਧਾਇਕ ਕੁਲਦੀਪ ਸਿੰਘ Dhaliwal ਨੇ। ਸਰ, ਅੱਜ ਤੀਸਰਾ ਦਿਨ ਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਅਸੀਂ ਵੇਖੋ ਰੋਜ਼ ਦੇ ਰੋਜ਼ ਚੈੱਕ ਦੇ ਰਹੇ, ਜੋ ਜੋ ਤਿਆਰ ਹੋਈ ਜਾਂਦੇ ਆ ਤੇ ਉਹ ਤੋਂ ਅਸੀਂ ਚੈੱਕ ਵੰਡੀ ਜਾਂਦੇ, ਭਾਵੇਂ 10 ਹੁੰਦੇ ਆ, 20 ਹੁੰਦੇ ਆ, 30 ਹੁੰਦੇ ਆ। ਇਹ ਬੜਾ ਲੰਬਾ ਕੰਮ ਆ ਕਿਉਂਕਿ 110 ਪਿੰਡ ਸੀਗੇ। ਅਸੀਂ ਹਰ ਹੜ੍ਹ ਪੀੜਤ ਨੂੰ, ਚਾਹੇ ਕਿਸੇ ਦਾ ਡੰਗਰਾਂ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਮਤਲਬ ਫਸਲ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਕੋਈ ਮਤਲਬ ਮਕਾਨ ਦਾ ਨੁਕਸਾਨ ਹੋਇਆ, ਹਰ ਇੱਕ ਨੂੰ ਜਿਹੜਾ ਮੁਆਵਜ਼ਾ ਦਿੱਤਾ ਜੀ।
ਸਰ, ਜੇ ਗੱਲ ਕਰਦੇ ਆ ਤਾਂ ਚਰਚਾ ਇਹ ਚੱਲ ਰਹੀ ਸੀ, ਕੁਝ ਲੋਕ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਰਹੇ ਸੀਗੇ ਕਿ ਆਪਣੀ ਪਾਰਟੀ ਦੇ ਲੋਕਾਂ ਨੂੰ ਸਿਰਫ ਚੈੱਕ ਦਿੱਤੇ ਜਾ ਰਹੇ ਆ ਜਾਂ ਜਿਹੜਾ ਹੋਰ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਕੂੜ ਪ੍ਰਚਾਰ ਆ ਕਿ 110 ਪਿੰਡ ਆ, ਉਹਨਾਂ ਪਿੰਡਾਂ 'ਚ ਆਪਣੀ ਪਾਰਟੀ ਆ, ਉਹ ਸਾਰਿਆਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ ਸੀ। ਹਰ ਬੰਦੇ ਦੇ ਇਹਨਾਂ 'ਚੋਂ ਮੈਨੂੰ ਪਤਾ ਨਹੀਂ ਕਿਹੜਾ ਸਾਡੀ ਪਾਰਟੀ ਦਾ ਕਿਹੜਾ ਨਹੀਂਗਾ। ਅਸੀਂ ਤਾਂ ਜੋ ਜੋ ਤਿਆਰ ਹੋਈ ਜਾਂਦੇ ਚੈੱਕ ਤਿਉਂ ਤਿਉਂ ਅਸੀਂ ਸੱਦੀ ਜਾਂਦੇ, ਦੇਈ ਜਾਂਦੇ। ਯਾਰ, ਕੂੜ ਪ੍ਰਚਾਰ ਕਰਨ ਵਾਲੇ ਦਾ ਕੰਮ ਸਿਰਫ ਕੂੜ ਹੀ ਕਰਨਾ ਹੈ, ਇਹਦੇ ਬਾਅਦ ਕੁਝ ਨਹੀਂ ਹੈ। ਉਹ ਹੋਰ ਨਹੀਂ ਕੁਝ ਵੀ ਕਰ ਸਕਦੇ, ਉਹ ਕੂੜ ਹੀ ਬੋਲ ਸਕਦੇ ਆ, ਕੰਮ ਨਹੀਂ ਕਰ ਸਕਦੇ। ਸਾਡਾ ਤੀਜਾ ਦਿਨ ਹੈ ਔਰ ਮੁੱਖ ਮੰਤਰੀ ਸਾਹਿਬ ਨੇ ਆਪਣਾ ਵਾਅਦਾ ਪੂਰਾ ਕੀਤਾ, 13 ਤੋਂ ਸ਼ੁਰੂ ਕੀਤਾ, ਰੋਜ਼ ਦੀ ਰੋਜ਼ ਜਿਹੜੇ ਚੈੱਕ ਅਸੀਂ ਦਿਆ ਕਰਨੇ।
ਕੁਝ ਲੋਕ ਅਜਿਹੇ ਨੇ ਜਿਨ੍ਹਾਂ ਦੇ ਨਾਂ ਤੇ ਜ਼ਮੀਨ ਨਹੀਂ ਹੈਗੀ ਜਾਂ ਫਿਰ ਉਹ ਠੇਕੇ ਦੇ ਉੱਤੇ ਜਿਹੜੇ ਜ਼ਮੀਨ ਨੂੰ ਜਿਹੜਾ ਵਾਹ ਰਹੇ ਨੇ ਜਾਂ ਕੋਈ ਹੋਰ ਜਿਹੜੇ ਪੇਪਰਾਂ ਦੇ ਵਿੱਚ ਮੁਸ਼ਕਲ ਆ, ਕਾਸ਼ਤ ਉਹਨਾਂ ਕੀਤੀ ਆ।
ਸਰ, ਮੌਜੂਦਾ ਜਿਹੜਾ ਕਾਸ਼ਤਕਾਰ ਆ, ਫਿਰ ਸੁਣੋ ਦੁਬਾਰਾ ਦੁਬਾਰਾ, ਜਿਹੜਾ ਵੀ ਬੰਦਾ ਮੌਜੂਦਾ ਕਾਸ਼ਤਕਾਰ ਆ, ਜਿਹਨੇ ਫਸਲ ਬੀਜੀ ਆ, ਉਸ ਬੰਦੇ ਨੂੰ ਠੇਕਾ ਮਿਲੂਗਾ, ਦੂਜੇ ਬੰਦੇ ਨੂੰ ਉਸ ਬੰਦੇ ਨੂੰ ਮੁਆਵਜ਼ਾ ਦਿਆਂਗੇ।
ਬਿਲਕੁਲ ਜੀ, ਇਹ ਸੀ ਕੁਲਦੀਪ ਸਿੰਘ Dhaliwal ਜਿਨ੍ਹਾਂ ਨੇ ਕਿਹਾ ਕਿ ਜਿਹੜਾ ਮੌਜੂਦਾ ਜਿਹੜਾ ਕਾਸ਼ਤਕਾਰ ਹੈ ਉਸ ਨੂੰ ਠੇਕਾ ਮਿਲੇਗਾ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ। ਹੜ੍ਹ ਪ੍ਰਭਾਵਿਤਾਂ ਨੂੰ ਮੁਆਵਜ਼ਾ ਦੇਣ ਦਾ ਜਿਹੜਾ ਤੀਸਰਾ ਦਿਨ ਹੈ। ਜੇ ਗੱਲ ਕਰੀਏ ਤਾਂ ਪਹਿਲੇ ਦਿਨ ਸੀਐਮ ਮਾਨ ਜਿਹੜੇ ਸੀ Ajnala ਦੇ ਵਿੱਚ ਪਹੁੰਚੇ ਸੀ ਔਰ ਜਿੰਨੇ ਵੀ ਹੜ੍ਹ ਪ੍ਰਭਾਵਿਤ ਸੀ ਉਹਨਾਂ ਨੂੰ ਚੈੱਕ ਵੰਡੇ ਗਏ ਸੀਗੇ ਔਰ ਉਸੇ ਟਾਈਮ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾਏ ਗਏ ਸੀਗੇ। ਔਰ ਅੱਜ ਜੇਕਰ ਗੱਲ ਕਰੀਏ ਤਾਂ ਸਾਬਕਾ ਜਿਹੜੇ ਕੈਬਨਿਟ ਮੰਤਰੀ ਤੇ ਵਿਧਾਇਕ ਕੁਲਦੀਪ ਸਿੰਘ Dhaliwal ਜਿਹੜੇ ਨੇ ਉਹ ਐਸਡੀਐਮ ਦਫ਼ਤਰ ਵਿਖੇ ਜਿਹੜੇ ਚੈੱਕ ਜਿਹੜੇ ਵੰਡ ਰਹੇ ਨੇ, ਲੋਕਾਂ ਨੂੰ ਦੇ ਰਹੇ ਨੇ ਤਾਂ ਕਿ ਜਿਹੜਾ ਉਹ ਆਪਣਾ ਮੁੜ ਵਸੇਵਾ ਜਿਹੜਾ ਆ ਉਸ ਨੂੰ ਸ਼ੁਰੂ ਕਰ ਸਕਣ। ਕਿਉਂਕਿ ਜਿਹੜੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ, ਸਿਆਸੀ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਸ਼ਾਇਦ ਉਸ ਦਿਨ ਹੀ ਜਿਸ ਨੂੰ ਮਿਲਿਆ ਉਸ ਤੋਂ ਬਾਅਦ ਕਿਸੇ ਨੂੰ ਵੀ ਕੋਈ ਚੈੱਕ ਨਹੀਂ ਮਿਲਿਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਾਂਟ ਜਿਹੜੀ ਸਰਕਾਰ ਵੱਲੋਂ ਜਿਹੜਾ ਜਾਂ ਕਿਸੇ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਜਾਰੀ ਕੀਤਾ ਗਿਆ। ਪਰ ਜਿਹੜਾ ਅੱਜ ਦੇਖ ਸਕਦੇ ਹੋ ਤੁਸੀਂ ਕਿ ਤੀਸਰਾ ਦਿਨ ਆ ਔਰ ਜਿਹੜਾ ਮੁਆਵਜ਼ੇ ਜਿਹੜੇ ਦਿੱਤੇ ਜਾ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਵਿਧਾਇਕ ਕੁਲਦੀਪ ਸਿੰਘ Dhaliwal ਨੇ। ਸਰ, ਅੱਜ ਤੀਸਰਾ ਦਿਨ ਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਅਸੀਂ ਵੇਖੋ ਰੋਜ਼ ਦੇ ਰੋਜ਼ ਚੈੱਕ ਦੇ ਰਹੇ, ਜੋ ਜੋ ਤਿਆਰ ਹੋਈ ਜਾਂਦੇ ਆ ਤਿਉਂ ਤਿਉਂ ਅਸੀਂ ਚੈੱਕ ਵੰਡੀ ਜਾਂਦੇ, ਭਾਵੇਂ 10 ਹੁੰਦੇ ਆ, 20 ਹੁੰਦੇ ਆ, 30 ਹੁੰਦੇ ਆ। ਇਹ ਬੜਾ ਲੰਬਾ ਕੰਮ ਆ ਕਿਉਂਕਿ 110 ਪਿੰਡ ਸੀਗੇ। ਅਸੀਂ ਹਰ ਹੜ੍ਹ ਪੀੜਤ ਨੂੰ, ਚਾਹੇ ਕਿਸੇ ਦਾ ਡੰਗਰਾਂ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਮਤਲਬ ਫਸਲ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਕੋਈ ਮਤਲਬ ਮਕਾਨ ਦਾ ਨੁਕਸਾਨ ਹੋਇਆ, ਹਰ ਇੱਕ ਨੂੰ ਜਿਹੜਾ ਮੁਆਵਜ਼ਾ ਦਿੱਤਾ ਜੀ।
ਸਰ, ਜੇ ਗੱਲ ਕਰਦੇ ਆ ਤਾਂ ਚਰਚਾ ਇਹ ਚੱਲ ਰਹੀ ਸੀ, ਕੁਝ ਲੋਕ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਰਹੇ ਸੀਗੇ ਕਿ ਆਪਣੀ ਪਾਰਟੀ ਦੇ ਲੋਕਾਂ ਨੂੰ ਸਿਰਫ ਚੈੱਕ ਦਿੱਤੇ ਜਾ ਰਹੇ ਆ ਜਾਂ ਜਿਹੜਾ ਹੋਰ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਕੂੜ ਪ੍ਰਚਾਰ ਹੈ ਕਿ 110 ਪਿੰਡ ਆ, ਉਹਨਾਂ ਪਿੰਡਾਂ 'ਚ ਆਪਣੀ ਪਾਰਟੀ ਆ, ਉਹ ਸਾਰਿਆਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ ਸੀ। ਹਰ ਬੰਦੇ ਦੇ ਇਹਨਾਂ 'ਚੋਂ ਮੈਨੂੰ ਪਤਾ ਨਹੀਂ ਕਿਹੜਾ ਸਾਡੀ ਪਾਰਟੀ ਦਾ, ਕਿਹੜਾ ਨਹੀਂਗਾ। ਅਸੀਂ ਤਾਂ ਜੋ ਜੋ ਤਿਆਰ ਹੋਈ ਜਾਂਦੇ ਚੈੱਕ, ਤਿਉਂ ਤਿਉਂ ਹੀ ਸੱਦੀ ਜਾਂਦੇ, ਦੇਈ ਜਾਂਦੇ। ਯਾਰ, ਕੂੜ ਪ੍ਰਚਾਰ ਕਰਨ ਵਾਲਿਆਂ ਦਾ ਕੰਮ ਸਿਰਫ ਕੂੜ ਹੀ ਕਰਨਾ ਹੈ, ਇਹਦੇ ਬਾਅਦ ਕੁਝ ਨਹੀਂ ਹੈ। ਉਹ ਹੋਰ ਨਹੀਂ ਕੁਝ ਵੀ ਕਰ ਸਕਦੇ, ਉਹ ਕੂੜ ਹੀ ਬੋਲ ਸਕਦੇ ਆ, ਕੰਮ ਨਹੀਂ ਕਰ ਸਕਦੇ। ਸਾਡਾ ਤੀਜਾ ਦਿਨ ਹੈ ਔਰ ਮੁੱਖ ਮੰਤਰੀ ਸਾਹਿਬ ਨੇ ਆਪਣਾ ਵਾਅਦਾ ਪੂਰਾ ਕੀਤਾ, 13 ਤੋਂ ਸ਼ੁਰੂ ਕੀਤਾ, ਰੋਜ਼ ਦੀ ਰੋਜ਼ ਇਹ ਜਿਹੜੇ ਚੈੱਕ ਅਸੀਂ ਦਿਆ ਕਰਨੇ।
ਕੁਝ ਲੋਕ ਅਜਿਹੇ ਨੇ ਜਿਨ੍ਹਾਂ ਦੇ ਨਾਂ ਤੇ ਜ਼ਮੀਨ ਨਹੀਂ ਹੈਗੀ ਜਾਂ ਫਿਰ ਉਹ ਠੇਕੇ ਦੇ ਉੱਤੇ ਜਿਹੜੇ ਜ਼ਮੀਨ ਨੂੰ ਜਿਹੜਾ ਵਾਹ ਰਹੇ ਨੇ ਜਾਂ ਕੋਈ ਹੋਰ ਜਿਹੜੇ ਪੇਪਰਾਂ ਦੇ ਵਿੱਚ ਮੁਸ਼ਕਲ ਆ, ਕਾਸ਼ਤ ਉਹਨਾਂ ਕੀਤੀ ਆ।
ਸਰ, ਮੌਜੂਦਾ ਜਿਹੜਾ ਕਾਸ਼ਤਕਾਰ ਆ, ਫਿਰ ਸੁਣੋ ਦੁਬਾਰਾ ਦੁਬਾਰਾ ਦੁਬਾਰਾ, ਜਿਹੜਾ ਵੀ ਬੰਦਾ ਮੌਜੂਦਾ ਕਾਸ਼ਤਕਾਰ ਹੈ, ਜਿੰਨੇ ਫਸਲ ਬੀਜੀ ਆ, ਉਸ ਬੰਦੇ ਨੂੰ ਠੇਕਾ ਮਿਲੂਗਾ, ਦੂਜੇ ਬੰਦੇ ਨੂੰ ਨਹੀਂ। ਉਸ ਬੰਦੇ ਨੂੰ ਮੁਆਵਜ਼ਾ ਦਿਆਂਗੇ।
ਬਿਲਕੁਲ ਜੀ, ਇਹ ਸੀ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਮੌਜੂਦਾ ਜਿਹੜਾ ਕਾਸ਼ਤਕਾਰ ਹੈ ਉਸ ਨੂੰ ਠੇਕਾ ਮਿਲੇਗਾ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।